ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਾਥੀਓ, ਅੱਜ ਉੱਨੀ ਅਕਤੂਬਰ ਦੋ ਹਜ਼ਾਰ ਪੱਚੀ ਪਿੰਡ ਨਵੀਂ ਨਗਰ ਨਵੀਂ ਨਗਰ ਵਿਖੇ ਆਪਾਂ ਸਾਰੀ ਜਿਹੜੀ ਯੰਗ ਇਨੋਵੇਟਰ ਫਾਰਮਰ ਗਰੁੱਪ ਦੀ ਕੋਰ ਕਮੇਟੀ ਆ, ਇੱਥੇ ਸਾਰੀ ਇਕੱਠੀ ਆ। ਤਕਰੀਬਨ ਆਪਾਂ ਰੋਜ਼ ਹੀ ਇੱਥੇ ਹੁੰਨੇ ਆ। ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਵੀ ਆਪਾਂ ਛੱਬੀ ਅਗਸਤ ਤੋਂ, ਜਦੋਂ ਤੋਂ ਹੜ੍ਹ ਆਇਆ ਵਾ, ਇਸ ਏਰੀਏ 'ਚ ਮੌਜੂਦ ਆ ਤੇ ਸਤਾਈ ਸਤੰਬਰ ਤੋਂ ਜਿਹੜੀ ਪੰਦਰਾਂ ਸੌ ਏਕੜ ਕਣਕ ਬਿਜਾਈ ਦਾ ਮਿਸ਼ਨ ਆ, ਉਹਦੇ ਵਾਸਤੇ ਤਿਆਰੀਆਂ ਚੱਲ ਰਹੀਆਂ। ਉਹਨਾਂ ਤਿਆਰੀਆਂ ਦੇ ਉੱਤੇ ਹੀ ਚਰਚਾ ਕਰਨ ਲਈ ਪਹਿਲਾਂ ਵੀ ਸਾਡੀਆਂ ਮੀਟਿੰਗਾਂ ਹੋ ਚੁੱਕੀਆਂ। ਸਾਡੇ ਗਰੁੱਪ ਦੇ ਸਰਪ੍ਰਸਤ ਮਾਨਯੋਗ ਸਰਦਾਰ ਕਾਹਨ ਸਿੰਘ ਪੰਨੂ, ਉਹ ਪਿਛਲੇ ਹਫਤੇ ਇੱਥੇ ਆਏ ਸੀਗੇ ਤੇ ਜਿਹੜਾ ਇਸ ਇਲਾਕੇ ਦੇ ਵਿੱਚ ਕਣਕ ਬਿਜਾਈ ਦਾ ਪੈਕੇਜ ਆਫ ਪ੍ਰੈਕਟਿਸ, ਕਹਿਣ ਦਾ ਭਾਵ ਕਿੰਨਾ ਬੀਜ ਪਾਉਣਾ ਆ, ਕਿੰਨੀ ਡਾਇਆ ਪਾਉਣੀ, ਕਿੰਨੀ ਪੋਟਾਸ਼ ਪਾਉਣੀ ਆ, ਕਿੱਦਾਂ ਸੀਡ ਨੂੰ ਟਰੀਟ ਕਰਨਾ ਤੇ ਕਿਹੜੀ ਤਕਨੀਕ ਦੇ ਨਾਲ ਕਿਹੜੀਆਂ ਹਾਲਾਤਾਂ 'ਚ ਉਹਨੂੰ ਬੀਜਣਾ, ਉਹ ਸਾਰਾ ਕੁਝ ਸਾਡਾ ਤੈਅ ਹੋ ਗਿਆ। ਸੋ ਅੱਜ ਦੀ ਤਰੀਕ ਦੇ ਵਿੱਚ ਪੰਦਰਾਂ ਸੌ ਏਕੜ ਦੇ ਵਿੱਚੋਂ ਨੌਂ ਸੌ ਏਕੜ ਦਾ ਪਰਾਲੀ ਪ੍ਰਬੰਧ ਆਪਾਂ ਅੱਗ ਮੁਕਤ ਤਰੀਕੇ ਨਾਲ ਕਰ ਚੁੱਕੇ ਹਾਂ। ਔਰ ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ, ਦੋ ਹਜ਼ਾਰ ਚੌਦਾਂ ਤੋਂ ਜਿਹੜਾ ਯੰਗ ਇਨੋਵੇਟਰ ਫਾਰਮਰ ਗਰੁੱਪ ਦਾ ਜਿਹੜਾ ਸਾਡਾ ਮਿਸ਼ਨ ਆ, ਅੱਗ ਮੁਕਤ, ਕੱਦੂ ਮੁਕਤ, ਝੋਨਾ ਮੁਕਤ, ਜ਼ਹਿਰ ਮੁਕਤ ਤੇ ਬਾਗਬਾਨੀ ਯੁਕਤ ਪੰਜਾਬ, ਬਿਲਕੁਲ ਉਸੇ ਉਦੇਸ਼ ਨੂੰ ਸਾਹਮਣੇ ਰੱਖਦੇ ਹੋਏ ਬਗੈਰ ਕੋਈ ਸਮਝੌਤਾ ਕੀਤੇ ਉਹਦੇ ਮੁਤਾਬਕ ਇਸ ਇਲਾਕੇ ਦੇ ਵਿੱਚ ਨਾ ਸਿਰਫ ਕਣਕ ਬਿਜਾਈ ਕੀਤੀ ਜਾ ਰਹੀ ਆ, ਇਹਨਾਂ ਨੂੰ ਇੱਕ ਵੱਖਰਾ ਜਿਹੜਾ ਖੇਤੀ ਗਿਆਨ ਆ, ਜਿਹਤੋਂ ਸ਼ਾਇਦ ਇਸ ਇਲਾਕੇ ਦੇ ਬਹੁਤ ਸਾਰੇ ਪਿੰਡਾਂ ਦੇ ਲੋਕ ਜਿਹੜੇ ਵਿਰਵੇ ਸੀ, ਉਹ ਦੇਣ ਦੀ ਵੀ ਸਾਡੀ ਕੋਸ਼ਿਸ਼ ਆ। ਅੱਜ ਦੀ ਮੀਟਿੰਗ ਦਾ ਜਿਹੜਾ ਮੁੱਖ ਏਜੰਡਾ ਹੈ, ਸਾਰਿਆਂ ਤੋਂ ਪਹਿਲਾਂ ਤੇ ਸਾਰੇ ਗਰੁੱਪ ਨੂੰ ਬਹੁਤ ਬਹੁਤ ਵਧਾਈ। ਉਹਦਾ ਕਾਰਨ ਹੈ ਵੀ ਸਾਡੇ ਗਰੁੱਪ ਦੇ ਜਿਹੜੇ ਚੌਦਾਂ ਅੱਠ ਚੌਦਾਂ ਨੂੰ ਜਿਨ੍ਹਾਂ ਨੇ ਇਸ ਗਰੁੱਪ ਦੀ ਸਥਾਪਨਾ ਕੀਤੀ ਸੀ, ਸਾਡੇ ਮਾਨਯੋਗ ਡਾਕਟਰ ਅਮਰੀਕ ਸਿੰਘ, ਉਹ ਜੁਆਇੰਟ ਡਾਇਰੈਕਟਰ ਐਗਰੀਕਲਚਰ ਪ੍ਰਮੋਟ ਹੋਏ ਸੀਗੇ ਗੁਰਦਾਸਪੁਰ ਦੇ ਮੁੱਖ ਖੇਤੀਬਾੜੀ ਅਫਸਰ ਤੋਂ ਤੇ ਉਹਨਾਂ ਨੂੰ ਸ਼ੁਰੂਆਤੀ ਜਿਹੜਾ ਜਨਰਲ ਮੈਨੇਜਰ ਮਾਰਕੀਟਿੰਗ ਪਨਸੀਡ ਲਾਇਆ ਗਿਆ ਸੀ। ਪਰ ਸਾਰਾ ਗਰੁੱਪ ਤੇ ਜਿੰਨੇ ਵੀ ਅਹ, ਮਾਝੇ ਦੇ ਵੀਰ ਨੇ, ਉਹਨਾਂ ਸਾਰਿਆਂ ਨੂੰ ਪਤਾ ਸੀ ਵੀ ਅਸੀਂ ਇਸ ਪੋਸਟਿੰਗ ਨਾਲ ਉਨੀ ਜ਼ਿਆਦਾ ਖੁਸ਼ ਨਹੀਂ ਸੀਗੇ, ਹਾਲਾਂਕਿ ਪ੍ਰਮੋਸ਼ਨ ਤੇ ਪ੍ਰਮੋਸ਼ਨ ਹੀ ਹੁੰਦੀ ਆ। ਸੋ ਫਿਰ ਦੁਆਵਾਂ ਕੀਤੀਆਂ, ਕੋਸ਼ਿਸ਼ਾਂ ਹੋਈਆਂ, ਉਹ ਕਬੂਲ ਹੋਈਆਂ ਨੇ ਤੇ ਡਾਕਟਰ ਸਾਹਿਬ ਜਿਹੜੇ ਨੇ ਉਹ ਕੇਨ ਕਮਿਸ਼ਨਰ ਪੰਜਾਬ ਨਿਯੁਕਤ ਕੀਤੇ ਗਏ ਆ, ਡਾਕਟਰ ਅਮਰੀਕ ਸਿੰਘ। ਇੱਕ ਤੇ ਇਹ ਸਾਰੇ ਗਰੁੱਪ ਲਈ ਬੜੇ ਮਾਣ ਦੀ ਗੱਲ ਆ ਤੇ ਤੁਹਾਨੂੰ ਸਾਰਿਆਂ ਨੂੰ ਬਹੁਤ-ਬਹੁਤ ਵਧਾਈਆਂ ਇਸ ਗੱਲ ਦੀਆਂ, ਖੁਸ਼ੀਆਂ। ਦੂਜਾ ਜਿਹੜਾ ਸਾਡਾ ਮੰਤਵ ਇੱਥੇ, ਅਸੀਂ ਉਹਨਾਂ ਦੀ ਪ੍ਰਮੋਸ਼ਨ ਦੀ ਖੁਸ਼ੀ ਮਨਾ ਲਈ ਆ ਵੀ ਇਹ ਹੁਣ ਜਿਹੜੀ ਬਿਜਾਈ ਦੀ ਤਰੀਕ ਆ, ਜਿਹੜਾ ਸਿਫਾਰਸ਼ਾਂ ਦੇ ਅਨੁਸਾਰ ਉ- ਉ- ਅ, ਉਪਯੁਕਤ ਸਮਾਂ ਆ, ਉਹ ਹੈਗਾ ਆ ਪੱਚੀ ਅਕਤੂਬਰ ਤੋਂ ਪੱਚੀ ਨਵੰਬਰ ਦੇ ਵਿੱਚ। ਅਸੀਂ ਫੈਸਲਾ ਕੀਤਾ ਵੀ ਅਸੀਂ ਛੱਬੀ ਸਤਾਈ ਅਕਤੂਬਰ ਨੂੰ ਕਣਕ ਦੀ ਬਿਜਾਈ ਇਸ ਇਲਾਕੇ 'ਚ ਸ਼ੁਰੂ ਕਰਾਂਗੇ। ਇਸ ਇਲਾਕੇ ਦੀਆਂ ਜਿਹੜੀਆਂ ਭੂਗੋਲਿਕ ਸਥਿਤੀਆਂ ਹੈ, ਜ਼ਮੀਨੀ ਸਥਿਤੀਆਂ ਥੋੜੀਆਂ ਜੀਆਂ ਬਾਕੀ ਇਲਾਕੇ ਨਾਲੋਂ ਵੱਖਰੀਆਂ, ਪਲੱਸ ਉਤੋਂ ਹੜ੍ਹਾਂ ਦੀ ਮਾਰ ਵੱਜੀ ਹੋਈ ਆ ਤੇ ਬਹੁਤ ਸਾਰੀ ਜਿਹੜੀ ਸੜੀ ਗਲੀ ਰਹਿੰਦ ਖੂੰਹਦ ਆ, ਉਹ ਵੀ ਜ਼ਮੀਨ ਦੇ ਵਿੱਚ ਪਈ ਆ। ਤੋ ਜਿਹੜੀ ਸਾਡੇ ਗਰੁੱਪ ਦੀ ਐਕਸਪਰਟੀਜ਼ ਹੈ, ਜਿਹੜਾ ਕਿਸਾਨ ਸੰਦ ਬੈਂਕ ਗਰੁੱਪ ਦੋ ਹਜ਼ਾਰ ਪੰਦਰਾਂ ਤੋਂ ਸਾਡੇ ਕੋਲ ਸਹਾਰੀ 'ਚ ਆ, ਕੁਲਵਿੰਦਰ ਸਿੰਘ ਦੀ ਅਗਵਾਈ 'ਚ ਸਾਡਾ ਖਜ਼ਾਨਚੀ ਜਿਹੜਾ ਕਿ ਇੱਥੇ ਲਗਾਤਾਰ ਗਰਾਊਂਡ ਵਰਕ ਕਰ ਰਿਹਾ, ਜਿਹਨੇ ਇਹਨਾਂ ਪਿੰਡਾਂ ਦੇ ਵਿੱਚ ਸਾਰਾ ਡਾਟਾ ਵੀ ਇਕੱਠਾ ਕੀਤਾ ਹੈ।
ਤੇ ਨਾਲ ਸਾਡੇ ਪੰਨੂ ਸਾਹਿਬ ਦੀ ਮਿਹਰਬਾਨੀ ਨਾਲ ਜਿਹੜੀ ਰਾਉਂਡ ਗਲਾਸ ਫਾਊਂਡੇਸ਼ਨ ਆ ਗਈ, ਉਹਦੀ ਤੇ ਰੀਸ ਹੀ ਕੋਈ ਨਹੀਂ। ਉਹ ਸਾਰੇ ਸਿਸਟਮ ਨੂੰ ਦੇਖਦੇ ਹੋਏ ਜਿਹੜੀਆਂ ਵੱਤਰ ਦੀਆਂ ਸਥਿਤੀਆਂ ਵਾ, ਅਸੀਂ ਉਹ ਕਣਕ ਬਿਜਾਈ ਜਿਹੜੀ ਆ ਉਹ ਸ਼ੁਰੂ ਕਰਨੀ ਆ। ਉਹਦੇ ਬਾਰੇ ਅੱਜ ਸਾਰੀ ਜਿਹੜੀ ਵਿਚਾਰ ਚਰਚਾ ਹੋ ਗਈ ਆ। ਜਿੱਦਾਂ ਮੈਂ ਤੁਹਾਨੂੰ ਦੱਸਿਆ ਕਿ ਕਣਕ ਬੀਜਣ ਦਾ ਪੈਕ ਪੈਕੇਜ ਆਫ ਪ੍ਰੈਕਟਿਸ ਤਾਂ ਪਹਿਲਾਂ ਹੀ ਤੈਅ ਆ। ਹੁਣ ਆਪਾਂ ਦੇਖਣਾ ਆ ਵੀ ਇਹ ਜਿਹੜਾ ਵੱਤਰ ਆ, ਕਿਹੜੇ ਕਿਹੜੇ ਪਿੰਡ ਦੇ ਵਿੱਚ ਕਿਹੜੀ ਕਿਹੜੀ ਜ਼ਮੀਨ ਜਿਹੜੀ ਪਹਿਲਾਂ ਆਪਾਂ ਪਰਾਲੀ ਪ੍ਰਬੰਧ ਕਰਕੇ, ਚਾਹੇ ਉਹ ਸੁਪਰ ਸੀਡਰ ਕੀਤਾ ਉਹਨੂੰ, ਚਾਹੇ ਉਹ ਸਾਰੀ ਫਸਲ ਨੱਪੀ, ਚਾਹੇ ਤਵੀਆਂ ਫੇਰੀਆਂ ਜਾਂ ਕਟਰ ਫੇਰ ਕੇ ਤੇ ਬੇਲਿੰਗ ਕੀਤੀ ਆ, ਵੀ ਉਹ ਕਿੰਨਾ ਕੁ ਵੱਤਰਿਆ ਤੇ ਆਪਾਂ ਉਹਨੂੰ ਕਿਹੜੀ ਟੈਕਨੋਲੋਜੀ ਨਾਲ ਉਹਦੀ ਕਣਕ ਬਿਜਾਈ ਕਰਨੀ ਆ। ਸਾਡੇ ਕੋਲ ਮਸ਼ੀਨਾਂ ਸਾਰੀਆਂ ਹੀ ਨੇ, ਬਹੁਤ ਸਾਰੀਆਂ ਤੇ ਇਦਾਂ ਦੀਆਂ ਵੀ ਆ ਜਿਹੜੀਆਂ ਇਸ ਇਲਾਕੇ ਦੇ ਲੋਕਾਂ ਨੇ ਵੀ ਦੇਖੀਆਂ ਹੋਣਗੀਆਂ। ਹੁਣ ਇਸ ਤੋਂ ਬਾਅਦ ਸਾਰੀ ਬਣੀ ਬੱਤਰੀ ਟੀਮ ਨੇ ਫੀਲਡ ਦੇ ਵਿੱਚ ਜਾਣਾ ਵਾ, ਇਹਨਾਂ ਪੰਜਾਂ ਪਿੰਡਾਂ ਦੀ ਜਿਹੜੀ ਜ਼ਮੀਨੀ ਸਥਿਤੀ ਉਹਦਾ ਮੁਆਇਨਾ ਕਰਾਂਗੇ। ਮੈਂ ਹੁਣ ਬੇਨਤੀ ਕਰਨਾ ਚਾਹੁੰਦਾ ਹਾਂ ਸਾਡੇ ਮਾਨਯੋਗ ਡਾਕਟਰ ਅਮਰੀਕ ਸਿੰਘ, ਉਹ ਪਲੀਜ਼ ਉਹ ਵੀ ਇਸ ਸਮੇਂ ਤੇ ਇੱਕ ਤੇ ਪ੍ਰਮੋਸ਼ਨ ਹੋਈ ਆ ਤੇ ਇੱਕ ਸਾਰਾ ਜਿਹੜਾ ਬੀਜ ਦਾ ਤੇ ਖਾਦ ਦੀ ਸਪਲਾਈ ਦਾ ਦਾਰੋਮਦਾਰ ਆ ਉਹ ਡਾਕਟਰ ਅਮਰੀਕ ਸਿੰਘ ਹੋਣਾ ਤੇ ਆ। ਸਾਡੇ ਕੋਲ ਹੁਣ ਤੱਕ ਛੇ ਸੌ ਕਿੱਲੇ ਤੋਂ ਵੱਧ ਦਾ ਜਿਹੜਾ ਮਟੀਰੀਅਲ ਹੈ ਉਹ ਇਕੱਠਾ ਹੋ ਚੁੱਕਾ ਆ। ਬਾਕੀ ਵੀ ਡਾਕਟਰ ਸਾਹਿਬ ਤੁਹਾਨੂੰ ਖੁਦ ਦੱਸਣਗੇ ਵੀ ਕਿੰਨੇ ਸਮੇਂ ਦੇ ਵਿੱਚ ਉਹ ਜਿਹੜਾ ਪੰਦਰਾਂ ਸੌ ਏਕੜ ਦਾ ਸਾਰਾ ਮਟੀਰੀਅਲ ਸਾਨੂੰ ਆ ਜਾਊਗਾ, ਉਹ ਉਹਨਾਂ ਦੇ ਮੂੰਹ ਤੋਂ ਹੀ ਸੁਣਦੇ ਆ। ਇਸ ਤੋਂ ਬਾਅਦ ਆਪਾਂ ਫੀਲਡ ਨੂੰ ਮੂਵ ਕਰਾਂਗੇ। ਡਾਕਟਰ ਅਮਰੀਕ ਸਿੰਘ ਜੀ।
ਸਭ ਤੋਂ ਪਹਿਲਾਂ ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਤਰ੍ਹਾਂ ਬਾਜਵਾ ਜੀ ਨੇ ਬੜੀ ਡਿਟੇਲ ਦੇ ਵਿੱਚ ਦੱਸ ਹੀ ਦਿੱਤਾ ਕਿ ਸਾਡਾ ਇਸ ਇਲਾਕੇ ਦੇ ਵਿੱਚ ਮੋਟੋ ਕੀ ਹੈ, ਕੀ ਏਜੰਡਾ ਵਾ, ਕਿਵੇਂ ਆਪਾਂ ਕੰਮ ਕਰ ਰਹੇ ਹਾਂ ਤੇ ਕਿਵੇਂ ਆਪਾਂ ਜਿਹੜਾ ਵਾ ਅਗਲੇ ਕੰਮ ਕਰਾਂਗੇ। ਮੁੱਖ ਤੌਰ ਦੇ ਉੱਤੇ ਦੋ ਸਾਡੇ ਕੋਲ ਜਿਹੜੀ ਇਸ ਵੇਲੇ ਜਿਹੜੀ ਇਨਪੁਟ ਨੇ ਜਿਹੜੀ ਸਾਨੂੰ ਚਾਹੀਦੀ ਆ, ਖਾਦ ਤੇ ਬੀਜ ਤੇ ਨਾਲ ਟਰੀਟਮੈਂਟ ਵਾਸਤੇ ਇਨਸੈਕਟੀਸਾਈਡ। ਖਾਦ ਵਾਸਤੇ ਤਾਂ ਛੇ ਸੌ ਬੋਰੀ ਦਾ ਜਿਹੜਾ ਪ੍ਰਬੰਧ ਹੋ ਗਿਆ ਸਾਡਾ ਡੀ ਏ ਪੀ ਦਾ, ਤੇ ਇਸੇ ਤਰ੍ਹਾਂ ਜਿਹੜੀ ਪੋਟਾਸ਼, ਕਿਉਂਕਿ ਸਾਡੇ ਇਸ ਇਲਾਕੇ ਦੇ ਵਿੱਚ ਪੋਟਾਸ਼ ਦੀ ਜਿਹੜੀ ਘਾਟ ਸੀ, ਜਦੋਂ ਆਪਾਂ ਮਿੱਟੀ ਪਰਖ ਕਰਵਾਈ ਉਹਦੇ ਵਿੱਚ ਪੋਟਾਸ਼ ਦੀ ਘਾਟ ਆਈ ਆ ਤੇ ਸਾਰੀ ਕੋਰ ਕਮੇਟੀ ਵਿੱਚ ਫੈਸਲਾ ਕੀਤਾ ਕਿ ਆਪਾਂ ਵੀਹ ਵੀਹ ਕਿਲੋ ਜਿਹੜੀ ਪੋਟਾਸ਼ ਜਿਹੜੀ ਉਹ ਪਵਾਉਣੀ ਆ, ਕਿਉਂਕਿ ਨਾਰਮਲ ਜਿਹੜੀ ਵਿੱਚ ਦੇਖੀਏ ਤਾਂ ਫਾਰਮਰ ਨਹੀਂ ਪਵਾ ਰਹੇ, ਨਹੀਂ ਪਾ ਰਹੇ। ਸੋ ਉਹ ਇੱਕ ਜਿਹੜਾ ਇੰਤਜ਼ਾਮ ਜਿਹੜਾ ਸਾਡਾ ਹੋ ਗਿਆ। ਬਾਕੀ ਜਿਹੜਾ ਅਗਲੇ ਦੋ ਤਿੰਨ ਦਿਨਾਂ ਦੇ ਵਿੱਚ ਜਿਹੜੀ ਬਾਕੀ ਸਾਡੀ ਖਾਦ ਦੀ ਰਹਿੰਦੀ ਆ ਇੰਤਜ਼ਾਮ ਕਰਨ ਦਾ, ਉਹ ਸਾਡਾ ਪੂਰਾ ਹੋ ਜਾਊਗਾ। ਜਿੱਥੋਂ ਤੱਕ ਬੀਜ ਦੀ ਗੱਲ ਆ, ਬੀਜ ਦੀ ਕਿਉਂਕਿ ਪੰਜਾਬ ਸਰਕਾਰ ਵੱਲੋਂ ਹੜ੍ਹ ਪ੍ਰਭਾਵਿਤ ਇਲਾਕਿਆਂ ਨੂੰ ਫ੍ਰੀ ਦਿੱਤਾ ਬੀਜ ਦਿੱਤਾ ਜਾ ਰਿਹਾ ਵਾ, ਉਸ ਵਾਸਤੇ ਜਿਹੜਾ ਵਾ ਖੇਤੀਬਾੜੀ ਤੇ ਕਿਸਾਨ ਭਲਾਈ ਵਿਭਾਗ ਵੱਲੋਂ ਪੰਜ ਨੂੰ ਜਿਹੜੀ ਨੋਡਲ ਏਜੰਸੀ ਜਿਹੜਾ ਵਾ ਨਿਯੁਕਤ ਕੀਤੀ ਗਈ ਆ, ਤੇ ਉਹ ਜੋ ਉਹ ਜਿਹੜੀਆਂ ਗਾਈਡਲਾਈਨਾਂ ਇਸ਼ੂ ਕੀਤੀਆਂ ਗਈਆਂ ਨੇ ਕਿ ਉਹਨਾਂ ਨੂੰ ਇੱਕ online portal Punjab agri machinery Punjab dot com ਦੇ ਉੱਤੇ ਜਿਹੜੇ ਵੀ ਫਾਰਮਰ ਇਸ ਬੀਜ ਦੀ ਸਹੂਲਤ ਲੈਣਾ ਚਾਹੁੰਦੇ ਆ, ਉਹਨਾਂ ਨੂੰ ਆਪਣਾ ਆਨਲਾਈਨ ਜਿਹੜਾ ਵਾ ਅਪਲਾਈ ਕਰਨਾ ਪਊਗਾ। ਅਪਲਾਈ ਕਰਨ ਤੋਂ ਬਾਅਦ ਇੱਕ ਪਰਫਾਰਮਾ ਨਿਕਲੂਗਾ, ਉਹ ਜਿਹੜਾ ਵਾ ਤਸਦੀਕ ਕਰਵਾ ਕੇ ਆਪਣੇ ਪਟਵਾਰੀ ਕੋਲੋਂ, ਰੈਵਨਿਊ ਵਿਭਾਗ ਕੋਲੋਂ ਤੇ ਖੇਤੀਬਾੜੀ ਦਫ਼ਤਰਾਂ ਵਿੱਚ ਦਿੱਤਾ ਜਾਣਾ ਵਾ। ਤੇ ਤੇਈ ਤਰੀਕ ਤੋਂ ਸਾਡੇ ਕੋਲ ਬੀਜ, ਕਿਉਂਕਿ ਬੀਜ ਜਿਹੜਾ ਵਾ ਸਾਡੇ ਜਿੰਨੇ ਵੀ ਬਲਾਕ ਆ ਉਹਨਾਂ ਵਿੱਚ ਸਪਲਾਈ ਪੰਜ ਵੱਲੋਂ ਕਰ ਦਿੱਤਾ ਗਿਆ ਵਾ। ਡੇਰਾ ਬਾਬਾ ਨਾਨਕ, ਕਲਾਨੌਰ, ਧਾਰੀਵਾਲ, ਇਸੇ ਤਰ੍ਹਾਂ ਬਾਕੀ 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 ਬਲਾਕਾਂ 'ਚ ਵੀ ਕਰਤਾ ਗਿਆ ਵਾ।
ਸੋ ਹੁਣ ਆਈਂਦੀ ਹੈ ਕਿ ਵੰਡ ਦੀ ਵੰਡ ਦੀ ਤੇਈ ਤਰੀਕ ਤੋਂ ਜਿਹੜੀ ਇਹਦੀ ਡਿਸਟ੍ਰੀਬਿਊਸ਼ਨ ਜਿਹੜੀ ਆ ਉਹ ਫਾਰਮਰ ਨੂੰ ਸ਼ੁਰੂ ਹੋਈ ਨਹੀਂ, ਕਿਉਂਕਿ ਪੱਚੀ ਤਰੀਕ ਨੂੰ ਸਾਡੀ ਜਿਹੜੀ ਆ ਅਫੀਸੀ 'ਚ ਜਿਹੜੀ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਵੱਲੋਂ ਜੋ ਸਿਫਾਰਿਸ਼ ਕੀਤੀ ਗਈ ਕਿ ਪੱਚੀ ਤੋਂ ਬਾਅਦ ਜਿਹੜੀ ਆਪਾਂ ਜਿਹੜੀ ਬਿਜਾਈ ਕਰਨੀ ਆ। ਉਹਦਾ ਕਾਰਨ ਕੀ ਹੈ ਕਿ ਇਸ ਵੇਲੇ ਤਾਪਮਾਨ ਜਿਹੜਾ ਵਾ, ਤੁਸੀਂ ਦੇਖੋ, ਆਪ ਆਪਣੇ ਤਾਪਮਾਨ ਦੇਖ ਸਕਦੇ ਆਪਾਂ ਮੋਬਾਈਲ ਤੇ ਦੇਖ ਸਕਦੇ, ਤੀਹ ਤੋਂ ਇਕੱਤੀ ਆ, ਤੀਹ ਇਕੱਤੀ ਚੱਲ ਰਿਹਾ ਵਾ, ਬੱਤੀ ਵੀ ਕਈ ਵਾਰ ਹੋ ਜਾਂਦਾ। ਇਸ ਵਿੱਚ ਜਦੋਂ ਆਪਾਂ ਕਰਾਂਗੇ ਤੁਹਾਡੀ ਜਰਮੀਨੇਸ਼ਨ ਜਿਹੜੀ ਇਫੈਕਟ ਕਰੂਗੀ, ਸਾਡੀ ਉਗਣ ਸ਼ਕਤੀ ਘਟੂਗੀ, ਮੁੜ ਕੇ ਫਿਰ ਅਸੀਂ ਕਹਿਣਾ ਕਿ ਬੀਜ ਨਹੀਂ ਚੰਗਾ ਮਿਲਿਆ, ਉਹਦੇ ਵਿੱਚ ਪ੍ਰੋਬਲਮ ਆਊਗੀ, ਉਹਦੇ ਵਿੱਚ ਜਿਹੜੀ ਫਿਰ ਕੋਈ ਉਹਦੇ ਝਾੜ ਨਹੀਂ ਬਣੂਗਾ, ਉਹਦੇ ਝਾੜ 'ਚ ਫਰਕ ਪਊਗਾ। ਸੋ ਮੇਰੀ ਸਾਰਿਆਂ ਨੂੰ ਬੇਨਤੀ ਇਹੀ, ਕਿਉਂਕਿ ਅਸੀਂ ਸਾਰਿਆਂ ਨੇ ਫੈਸਲਾ ਇਹੀ ਕੀਤਾ ਕਿ ਸਾਡੇ ਮਾਨਯੋਗ ਜਿਹੜੇ ਮਾਨਯੋਗ ਕਾਹਨ ਸਿੰਘ ਪੰਨੂ ਨੇ, ਉਹਨਾਂ ਨੇ ਵੀ ਇਹੀ ਫੈਸਲਾ ਨੂੰ ਦਿੱਤਾ ਕਿ ਜੇ ਆਪਾਂ ਪੱਚੀ ਤਰੀਕ ਤੋਂ ਜਿਹੜੀ ਯੂਨੀਵਰਸਿਟੀ ਸਿਫਾਰਿਸ਼ ਕਰ ਰਹੀ ਆ ਉਸ ਤੋਂ ਬਾਅਦ ਕਰਦੇ ਹਾਂ, ਫਿਰ ਸਾਡਾ ਜਿਹੜਾ ਵਾ ਉਹ ਆਈਡੀਅਲ ਟੈਂਪਰੇਚਰ ਲਗਭਗ ਆ ਹੀ ਜਾਂਦਾ ਵਾ, ਕਿਉਂਕਿ ਪੰਜ ਦਿਨਾਂ ਦੇ ਵਿੱਚ ਵਿੱਚ ਸਾਡਾ ਟੈਂਪਰੇਚਰ ਵਾ ਉਹ ਵੀਹ ਤੋਂ ਪੱਚੀ ਦੇ ਵਿੱਚ ਵਿੱਚ ਰਹਿ ਜਾਊਗਾ। ਸੋ ਮੇਰੀ ਸਾਰੇ ਕਿਸਾਨ ਵੀਰਾਂ ਨੂੰ ਬੇਨਤੀ ਹੈ ਕਿ ਕਾਹਲੇ ਨਾ ਪਾਓ, ਕਿਉਂਕਿ ਅਜੇ ਬਹੁਤ ਸਮਾਂ ਸਾਡੇ ਕੋਲ ਪੰਦਰਾਂ ਨਵੰਬਰ ਤੱਕ ਅਸੀਂ ਕੋਈ ਪ੍ਰੋਬਲਮ ਨਹੀਂ ਕਿਤੇ ਵੀ। ਸੋ ਇਸ ਕਰਕੇ ਜਿੱਥੇ ਜਿੱਥੇ ਵੱਤਰ ਘੱਟ ਆ ਉੱਥੇ ਪਾਣੀ ਲਾ ਦਾਂਗੇ ਤਾਂ ਵੀ ਕੋਈ ਪ੍ਰੋਬਲਮ ਨਹੀਂ ਹੈ। ਕੁਛ ਇਲਾਕਿਆਂ ਦੇ ਵਿੱਚ ਇਹ ਗੱਲ ਕਰ ਰਹੇ ਆ ਕਿ ਇੱਥੋਂ ਦੇ ਜਿਹੜੇ ਕਿਸਾਨ ਨੇ ਵੀ ਕਲਰ ਵਾਲੀ ਜ਼ਮੀਨ ਆ, ਉਸ ਇਲਾਕੇ ਦੇ ਵਿੱਚ ਜਿਹੜੀ ਪਹਿਲਾਂ ਨੂੰ ਬਿਜਾਈ ਕਰਨੀ ਪੈਣੀ ਆ, ਉਹ ਆਪਾਂ ਦੇਖਦੇ ਜਾ ਕੇ ਫੀਲਡ ਵਿੱਚ ਜਾ ਕੇ ਵੀ ਵੱਤਰ ਕਿੰਨਾ ਕੁ ਹੈਗਾ ਵਾ। ਜੇ ਤੇ ਉਹਦੇ 'ਚ ਵੱਤਰ ਹੈਗਾ ਵਾ ਤੇ ਫਿਰ ਤਾਂ ਆਪਾਂ ਦੋ ਤਿੰਨ ਦਿਨ ਠਹਿਰ ਕੇ ਕਰ ਸਕਦੇ ਹਾਂ। ਜੇ ਵੱਤਰ ਨਹੀਂ ਹੈਗਾ ਤਾਂ ਉਹ ਆਪਣੇ ਆਪਣੇ ਲੈਵਲ ਤੇ ਕਰ ਸਕਦੇ ਆ, ਉਹਦੇ 'ਚ ਆਪਾਂ ਕੀ ਕਹਿ ਸਕਦੇ ਉਹਦੇ 'ਚ ਫਿਰ, ਠੀਕ ਨਹੀਂ। ਸੋ ਸੋ ਇਹਦੇ ਵਿੱਚ ਜਿਹੜੀ ਟਰੀਟਮੈਂਟ ਵਾਸਤੇ ਜਿਹੜੀ ਦਵਾਈ ਆ ਉਹ ਵੀ ਸਾਡੇ ਕੋਲ ਦੋ ਤਿੰਨ ਦਿਨਾਂ ਦੇ ਪਹੁੰਚ ਜਾਣੀ ਆ। ਮੈਂ ਤਾਂ ਹੀ ਗੱਲ ਕਹਿ ਰਿਹਾ ਕਿ ਆਪਾਂ ਟਾਈਮ ਸਿਰ ਕਰਾਂਗੇ, ਸਾਰੇ ਇਨਪੁਟ ਜਿਹੜੇ ਸਾਡੇ ਇੰਤਜ਼ਾਮ ਹੋ ਜਾਣਗੇ, ਤੇ ਜੇ ਆਪਾਂ ਪਹਿਲਾਂ ਕਰ ਲਾਂਗੇ ਫਿਰ ਉਹਦੇ ਵਿੱਚ ਜਿਹੜੀ ਜਿਹੜੀ ਗੈਪ ਰਹਿ ਜਾਣਗੇ। ਸੋ ਇਹਨਾਂ ਕਹਿੰਦੇ ਖਿਦਮਤ ਜਾ ਚੁੱਕਿਆ। ਵਾਹਿਗੁਰੂ ਜੀ ਕਾ ਖਾਲਸਾ।
ਇੱਕ ਬੇਨਤੀ ਹੋਰ ਲੈਣੀ ਡਾਕਟਰ ਸਾਹਿਬ, ਐਜ਼ ਏ can commissioner ਤੁਸੀਂ ਇਹ ਇਲਾਕੇ 'ਚ ਕੀ ਚੁਣੌਤੀਆਂ, ਕੀ ਟੀਚੇ ਆ ਜਿਹੜੇ ਤੁਸੀਂ ਰੱਖੇ ਆਪਣੇ ਆਪ ਲਈ, ਤੇ ਕੀ ਕਿਸਾਨ ਵੀਰਾਂ ਨੂੰ ਵੀ ਖਾਸ ਕਰਕੇ ਜਿਹੜੇ ਗੰਨਾ ਕਿਸਾਨ ਹੈ ਸਾਡੇ ਇਲਾਕੇ ਦੇ, ਉਹਨਾਂ ਨੂੰ ਤੁਸੀਂ ਕੀ ਬੇਨਤੀ ਕਰਨਾ ਚਾਹੁੰਦੇ?
ਹਾਂਜੀ ਹਾਂਜੀ। ਹੂੰ ਸੋ ਇਹ ਪੰਜਾਬ ਸਰਕਾਰ ਵੱਲੋਂ ਜਿਹੜੀ ਮੇਰੀ ਨਿਯੁਕਤੀ ਜਿਹੜੀ ਆ ਉਹ ਪਦਉੰਨਤੀ ਤੋਂ ਬਾਅਦ ਕੇਨ ਕਮਿਸ਼ਨਰ ਕੀਤੀ ਗਈ ਆ। ਇਸ ਦੇ ਵਿੱਚ ਸਭ ਤੋਂ ਚੁਣੌਤੀ ਤੁਹਾਡੀ ਇਹੀ ਹੈ ਕਿ ਜਿਹੜੀ ਸਾਡੀ ਗੰਨਾ ਜਿਹੜੀ ਗੰਨੇ ਦੀ ਬੈਲਟ ਆ ਉਹਨੂੰ ਕਿਵੇਂ ਕਿਵੇਂ ਸਸਟੇਨ ਕੀਤਾ ਜਾਵੇ, ਕਿਉਂਕਿ ਇਹਦੇ ਵਿੱਚ ਬਹੁਤ ਸਾਰੀ ਚੁਣੌਤੀਆਂ ਨੇ, ਜਿਵੇਂ ਪੇਮੈਂਟ ਦਾ ਵੀ ਆ, ਵਰਾਇਟੀਆਂ ਦਾ ਵੀ ਆ, ਇਸ ਤੋਂ ਇਲਾਵਾ ਜਿਹੜੀ ਤਕਨੀਕ ਦਾ ਵੀ ਆ, ਕਿਉਂਕਿ ਆਮ ਕਰਕੇ ਫਾਰਮਰ ਜਿਹੜੇ ਢਾਈ ਢਾਈ ਫੁੱਟ ਦੇ ਉੱਤੇ ਕਰ ਰਹੇ ਆ। ਜਦਕਿ ਹੁਣ ਜਿਹੜੀ ਇਸ ਵੇਲੇ ਜਿਹੜੀ ਸਿਫਾਰਿਸ਼ ਮੇਲ ਕੀਤੀ ਜਾ ਰਹੀ ਹੈ ਕਿ ਉਹ ਵਾਈਡ ਸਪੇਸਿੰਗ ਦੇ ਚਾਰ ਫੁੱਟ ਪੰਜ ਫੁੱਟ ਦੇ ਉੱਤੇ ਆ। ਉਹਦੇ ਨਾਲ ਕੀ ਹੁੰਦਾ ਕੀ ਹੈ ਕਿ ਇੱਕ ਜਿਹੜੀ ਸਾਡੀ ਯੀਲਡ ਵੀ ਵੱਧਦੀ ਆ, ਇਨਪੁਟ ਵੀ ਘੱਟ ਲੱਗਦੀ ਹੈ, ਇੰਟਰਕ੍ਰਾਪਿੰਗ ਜਿਹੜੀ ਵਾਧੂ ਆਪਾਂ ਆਮਦਨ ਲੈ ਸਕਦੇ ਆ। ਸੋ ਉਹ ਜਿਹੜੀਆਂ ਕੋਈ ਚੁਣੌਤੀਆਂ ਹੈਗੀਆਂ ਨੇ ਉਹ ਆਪਾਂ ਜਦੋਂ ਚਾਰਜ ਤਿੰਨ ਤਰੀਕ ਨੂੰ ਮੈਂ ਚਾਰਜ ਲਵਾਂਗਾ, ਉਸ ਤੋਂ ਬਾਅਦ ਆਪਾਂ ਜਿਹੜਾ ਸਾਰਾ ਡਿਸਕਸ ਵੱਖ-ਵੱਖ ਫਾਰਮਰ ਦੇ ਨਾਲ, ਯੂਨੀਅਨ ਦੇ ਨਾਲ, ਵੱਖ-ਵੱਖ ਮਿੱਲਾਂ ਦੇ ਨਾਲ ਜਿਹੜੀ ਆਪਾਂ ਕਰਕੇ ਫਿਰ ਉਹਦੀ ਵਿਉਂਤਬੰਦੀ ਪੂਰੀ ਤਰ੍ਹਾਂ ਕਰਕੇ ਤੇ ਉਹ ਉਹ ਜਿਹੜੀ ਆਪਣੀ ਇਹਨੂੰ ਗੰਨੇ ਦੀ ਫਸਲ ਜਿਹੜੀ ਆ, ਇਹਦੀ ਜਿਹੜੀ ਇੰਡਸਟਰੀ ਆ ਜਾਂ ਗੰਨੇ ਦੀ ਫਸਲ ਆ, ਇਹਨੂੰ ਆਪਾਂ ਕਿਵੇਂ ਸਸਟੇਨ ਵੱਧ ਤੋਂ ਵੱਧ ਕਰ ਸਕਦੇ ਹਾਂ, ਇਹਦੀ ਆਪਾਂ ਇਨਪੁਟ ਕਾਸਟ ਘਟਾ ਕੇ ਜਿਹੜੀ ਸਾਡੀ ਖੇਤੀ ਲਾਗਤ ਖਰਚੇ ਘਟਾ ਕੇ ਵੱਧ ਤੋਂ ਵੱਧ ਫਾਇਦਾ ਕਿਵੇਂ ਲੈ ਸਕਦੇ ਹਾਂ। ਸੋ ਇਹ ਤੇ ਆਪਾਂ ਕਰਾਂਗੇ ਕੰਮ।
ਚਲੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ।